ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ ਔਰ ਬੈਸਟ ਮੈਚਾਂ ਦੀ ਲੜੀ ਦੇ ਵਿੱਚ ਅੱਜ ਜਿਹੜਾ ਮੈਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਕਰਵਾਇਆ ਗਿਆ ਬੁਰਜ ਹਰੀ ਸਿੰਘ ਪਿੰਡ ਦੇ ਵਿੱਚ। ਦੋਸਤੋ, 2015 ਦਾ ਟੂਰਨਾਮੈਂਟ ਸੀ। ਇੱਕ ਪਾਸੇ ਸੀ Kalsian ਦੀ ਟੀਮ ਔਰ ਦੂਸਰੇ ਪਾਸੇ ਸੀ Khai ਦੀ ਟੀਮ। ਜਾਣਕਾਰੀ ਦੇ ਤੌਰ ਤੇ ਤੁਹਾਨੂੰ ਦੱਸ ਦਈਏ ਕਿ Kalsian ਦੇ ਵਿੱਚ sandeep ਬੱਸੀਆਂ ਔਰ ਨਾਟ jhot ਖੇਡ ਰਹੇ ਸੀ ਔਰ Khai ਦੇ ਵਿੱਚ khushi ਦੁੱਗਾ ਤੇ hardev ਫਕਰ ਚੱਡਾ ਖੇਡ ਰਹੇ ਸੀ। ਦੋਸਤੋ, ਬਹੁਤ ਹੀ ਇੰਟਰਸਟਿੰਗ ਮੈਚ ਹੈ। ਇੱਕ ਕਲੂ ਤੁਹਾਨੂੰ ਦੇ ਦਈਏ ਕਿ ਇਸ ਮੈਚ ਦੇ ਵਿੱਚੋਂ ਜਿੱਤਣ ਵਾਲੀ ਟੀਮ ਜਿਹੜੀ ਆ ਉਹ ਸਿਰਫ 1.5 ਅੰਕ ਤੇ ਜਿੱਤੀ ਹੈ। ਇੰਜੋਏ ਕਰੋ, Khai ਵਰਸਸ Kalsian ਦੇ ਦਰਮਿਆਨ ਹੋਇਆ ਇਹ ਮੈਚ।
ਮੈਂ ਵੀ ਬਿੱਲੇ ਜਲਦੀ ਨਾਲ ਮੈਚ ਸ਼ੁਰੂ ਕਰਾਓ। ਫੌਜੀ ਨੇ ਹੁਣ ਕੁਛ ਬੋਲ ਵੀ ਨਹੀਂ ਸਕਦੇ। ਤੇਰੀ ਪਦਵੀ ਵੱਡੀ ਹੋ ਗਈ ਫੌਜੀਆ। ਲਓ ਮੈਚ ਸ਼ੁਰੂ ਹੋਣ ਜਾ ਰਿਹਾ ਬਾਈ, ਸੁਣਾ ਦਿੰਦਾ। ਥੋਥੋਂ ਭੱਜ ਗਏ, ਕਿੱਥੇ ਜਾਊਂ ਦੱਸੋ? ਤੇ ਕੋਈ ਨਹੀਂ, ਸੁਣਾ ਦਿੰਦਾ, ਸਬਰ ਵੀ ਰੱਖੋ। ਲਓ ਮੈਚ ਇਸ ਲਈ ਇੱਕ ਪਾਸੇ ਟੀਮ Khai ਦੀ ਹੈ ਤੇ ਦੂਸਰੇ ਪਾਸੇ ਟੀਮ Kalsian ਦੀ। ਤਕੜਾ ਮੈਚ। ਜੇ ਮੈਚ ਦਾ ਸਵਾਦ ਆਵੇ ਇੱਕ ਲਲਕਾਰਾ ਮਾਰ ਕੇ ਦੱਸੋ, ਜਿਹੜੇ ਇੱਧਰ ਬਾਹਲਾ ਰੌਲਾ ਪਾਉਂਦੇ ਆ। ਨਹੀਂ, ਲਲਕਾਰਾ ਉਵੇਂ ਨਹੀਂ ਵੱਜਿਆ, ਜਿੱਡਾ ਤਗੜਾ ਮੈਚ ਹੈ ਓਡਾ ਲਲਕਾਰਾ ਨਹੀਂ ਵੱਜਿਆ। ਜੇ ਮੈਚ ਦਾ ਸਵਾਦ ਆਊ ਤੇ ਲਲਕਾਰਾ ਵੱਡਾ ਸਾਰਾ ਮਾਰ ਦਿਓ। ਹੁਣ ਤਾਂ ਹੀਰ ਜਾਂ ਸੰਤਰਾ ਵੀ ਅੱਧਿਆਂ ਦੇ ਅੰਦਰ ਗਈ ਹੈ, ਹੁਣ ਨਹੀਂ ਲਲਕਾਰਾ ਵੱਜਦਾ ਤੇ ਫਿਰ ਗੱਲ ਹੀ ਬਣਦੀ। ਲਓ ਹੁਣ ਮੈਚ ਐਨ ਸਿਰੇ ਦਾ ਮੇਰੇ ਵੀਰੋ ਦੋਨੋਂ ਟੀਮਾਂ ਦੇ ਦਰਮਿਆਨ ਸ਼ੁਰੂ ਹੋਣ ਜਾ ਰਿਹਾ ਹੈ। ਇਧਰ ਜੱਸਾ ਟੀਮ ਨੂੰ ਲੈ ਕੇ ਪੁੱਜਿਆ ਹੋਇਆ। ਕੋਈ ਸਮਾਂ ਸੀ ਟੀਮ ਜਲਾਲ ਦੀ ਵੱਲ ਦੀ ਗਰਾਊਂਡ ਦੇ ਵਿੱਚ ਆਉਂਦੀ ਸੀ, ਫਿਰ ਜੱਸਾ ਐਨ ਕਹਿੰਦੇ ਕੱਪ ਜਿੱਤਣ ਵਾਲੀ ਗੱਲ ਤੇ ਅੱਜ ਵੀ ਮੇਰੇ ਵੀਰ ਸੱਚੇ ਪਾਤਸ਼ਾਹ ਦੀ ਕਿਰਪਾ ਹੈ। ਆਏ ਕਬੱਡੀ ਦਾ ਧੱਕੜ ਰੇਡਰ ਕਹਿੰਦੇ ਨੱਟ jhot ਛਪਾਰ ਵਾਲਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਦੀਪਾ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਇੱਕ ਕੰਨੀ ਤੇ ਕਹਿੰਦੇ inderjeet Kalsian ਵਾਲਾ ਵੀ ਐਨ ਟੌਪ ਦੇ ਜਾਫੀਆਂ ਦੇ ਵਿੱਚ ਨਾਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੌਜਵਾਨ ਦਾ ਵੀ ਆਉਣਾ ਹੈ। ਆ ਇਹ ਕਹਿੰਦੇ sandeep, ਜਿਹਨੂੰ ਜੱਟ ਜਾਫੀ ਕਹਿੰਦੇ ਆ ਕਬੱਡੀ ਦਾ, ਬੱਸੀਆਂ ਪਿੰਡ ਹੈ, ਕਹਿੰਦੇ ਲਾਡੀ ਕੌਰੇ ਵਰਗੇ ਮਸ਼ਹੂਰ ਖਿਡਾਰੀ ਹੋਏ ਆ ਤੇ ਸਾਹਮਣੇ sandeep ਵਾਹ ਹੋਏ ਨੌਜਵਾਨ ਹੈ। ਜਦੋਂ ਆਹ ਥਾਪੀ ਕਹਿੰਦੇ ਕੈਨੇਡਾ ਦੇ ਵਿੱਚ ਵੱਜੀ ਹੈ ਤੇ ਦੁਨੀਆ ਦੀਵਾਨੀ ਕਰ ਦਿੱਤੀ ਹੈ। ਜੇ ਸਵਾਦ ਆਇਆ ਥਾਪੀ ਦਾ ਤੇ ਲਲਕਾਰਾ ਮਾਰ ਦਿਓ। ਆਓ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਕਾਕਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਵਾਧਾ ਹੋਇਆ Kalsian ਵਾਲਾ ਹੈ। ਲੈ ਵੀ dirba ਵਾਲਿਆ, ਦੁਨੀਆ ਦੀਵਾਨੀ ਹੈ ਤੇਰੇ ਜੱਫਿਆਂ ਨੂੰ ਦੇਖਣ ਦੇ ਲਈ। Kabaddi365.com ਤੇ ਵੀ ਦਰਸ਼ਕ ਉਤਾਵਲੇ ਹੈ ਵੀ ਖੁਸ਼ੀ ਦਾ ਜੱਫਾ ਲੱਗੇਗਾ ਤੇ ਘਰਾਂ ਦੇ ਵਿੱਚ ਬੈਠੇ ਲੋਕ ਭੰਗੜਾ ਪਾਉਂਦੇ ਆ ਮੇਰੇ ਵੀਰੋ। ਆਓ ਵੇਖੋ dirba ਵਾਲੇ ਦਾ ਇਸ ਲਈ ਖੇਡ ਮੈਦਾਨ ਦੇ ਵਿੱਚ ਲੱਗਦਾ ਹੋਇਆ ਤਕੜਾ ਜੱਫਾ।
ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਨੌਜਵਾਨ ਮੀਤ Khai ਵਾਲਾ, ਕਬੱਡੀ ਮੇਰੀ ਜਿੰਦ ਜਾਨ ਵਾਲੇ ਸਾਡੇ ਵੀਰ ਦੀਪ ਢੰਡਰੀਆਂ ਹੁਣੀ, ਸੁੱਖੇ ਜੈਲਦਾਰ ਦਾ ਵੀ ਮਾਨ ਸਨਮਾਨ ਹੋਇਆ ਹੈ। ਸਨੀ gill ਉਹ ਵੀ ਅਪਡੇਟ ਕਰ ਰਹੇ ਆ। ਕਬੱਡੀ ਵਾਈਫਾਈ ਤੇ ਵੀ ਮੇਰੇ ਵੀਰੋ ਅਪਡੇਟ ਹੋ ਰਹੀ ਹੈ। ਬਹੁਤ ਸਾਰੇ ਪੇਜ ਜਿਹੜੇ ਸੋਸ਼ਲ ਮੀਡੀਆ ਫੇਸਬੁੱਕ ਤੇ ਕਹਿੰਦੇ ਕਬੱਡੀ ਨੂੰ ਪ੍ਰਮੋਟ ਕਰਦੇ ਆ। ਲਾ ਉਹ ਵੀ ਇਹ ਪੇਜਾਂ ਵਾਲੇ ਵੀਰ ਵੀ ਗੱਲ ਕਰ ਰਹੇ ਆ ਤੇ ਇਧਰ ਕਹਿੰਦੇ inderjeet ਸਿੰਘ Kalsian ਵਾਲਾ। ਵੇਖੋ ਸਾਹਮਣੇ ਦੋਨੇ ਹੀ ਜੱਫੇ ਕਹਿੰਦੇ ਆਹ ਲਾਈਨ ਤੇ ਸੇਮ ਜਗ੍ਹਾ ਤੇ ਲੱਗੇ ਆ ਮੇਰੇ ਵੀਰੋ। ਜੇ ਇਸ ਜੱਫੇ ਦਾ ਨਜ਼ਾਰਾ ਵੀ ਤੁਸੀਂ ਦੇਖਿਆ ਤੇ ਅਗਲੀ ਕਬੱਡੀ ਕਹਿੰਦੇ ਨੱਟ jhot ਛਪਾਰ ਵਾਲਾ ਇਸ ਲਈ ਪਾਉਣ ਦੇ ਲਈ ਵਾਧਾ ਹੋਇਆ। ਇਹ ਹੈ khushdeep ਬਾਈ ਨੱਟ jhot. ਜੇ ਤਾਂ ਨੱਟ jhot ਦੀ ਖੇਡ ਵਧੀਆ ਲੱਗੀ ਲਲਕਾਰਾ ਮਾਰ ਦਿਓ। ਹਾਂ, ਅਗਲੀ ਕਬੱਡੀ ਇਸ ਵੇਲੇ ਨੌਜਵਾਨ ਗੱਭਰੂ ਨੇ ਪਾ ਦਿੱਤੀ ਹੈ ਮੇਰੇ ਵੀਰੋ, inderjeet Kalsian ਵਾਲਾ। ਆਹ ਵੇਖੋ ਨੌਜਵਾਨ ਦੀਪਾ Khai ਦੀ ਧਰਤੀ ਦਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਫਿਰ ਵੀਰਾ Kalsian ਵਾਲਾ ਗੱਭਰੂ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। hardev ਫੱਕਰ ਝੰਡੇ ਦਾ, khushi dirba ਵਾਲੇ ਦਾ ਜਫਾ ਕਹਿੰਦੇ 100 ਦਿੱਤਾ ਜਾਵੇਗਾ। ਮੱਖਣ gill ਵੱਲੋਂ ਤੇ ਪਾਲੀ ਸਰਪੰਚ ਵੱਲੋਂ ਵੀ ਮਾਨ ਸਨਮਾਨ ਹੋਣਗੇ। ਬਾਹ hardev ਸਿਆ ਹੈ ਫੱਕਰ ਝੰਡਾ, ਫੱਕਰ ਝੰਡਾ, ਫੱਕਰ ਝੰਡਾ, ਫੱਕਰ ਝੰਡਾ। ਉਹ ਬੱਲੇ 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 ਬੱਲੇ, ਉਹ ਸਵਾਦ ਆ ਗਿਆ। ਉਹ ਜੇ ਸਵਾਦ ਲਓ ਨਜ਼ਾਰਾ ਵਧੀਆ ਪਿਆ ਮੇਰੇ ਵੀਰੋ। ਇਸ ਵੇਲੇ ਮੈਚ ਟੌਪ ਦਾ ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਉਧਰ ਸ਼ਿੰਗਾਰਾ ਸਿੰਘ ਜੀ ਪ੍ਰਧਾਨ ਵੀ ਪੁੱਜੇ ਹੋਏ ਆ ਰੂਮੀ ਕਬੱਡੀ ਕੱਪ ਵਾਲੇ, ਤੇ ਨਾਲ ਬੂਟਾ ਛਾਪਾ ਵੀ ਕਹਿੰਦੇ 16 ਤਰੀਕ ਦੀ ਬੜੀ ਬੇਸਬਰੀ ਨਾਲ ਉਡੀਕ ਹੈ ਮੇਰੇ ਵੀਰੋ। ਐਨ ਦੁਨੀਆ ਦੇ ਸਟਾਰ ਪੁੱਜਣਗੇ, ਗੱਲਾਂ ਹੋਣਗੀਆਂ। ਤੇ ਇਸ ਵੇਲੇ ਕਹਿੰਦੇ ਨੌਜਵਾਨ ਮੀਤ Khai ਵਾਲਾ, ਲੈ ਵੀ sandeep ਤੇਰਾ ਇਲਾਕਾ ਹੈ, ਗਵਾਂਢੀ ਪਿੰਡ ਹੈ, ਵੇਖਦਾ ਵੀ ਹੁਣ ਕਿਹੋ ਜੀ ਗੱਲ ਕਰਦਾ। ਤੇ ਪੁਆਇੰਟ ਮੀਤ ਨੌਜਵਾਨ ਗੱਭਰੂ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਨਟ jhot ਛਪਾਰ ਦੀ ਧਰਤੀ ਦਾ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਨਟ jhot ਨੇ ਕਬੱਡੀ ਪਾਈ ਹੈ। ਹੁਣ ਦੇਖਦਾ ਸੈਮੀਫਾਈਨਲ ਮੈਚ ਖੇਡਿਆ ਜਾ ਰਿਹਾ, ਇਸ ਤੋਂ ਬਾਅਦ ਇੱਕ ਫਾਈਨਲ ਹੋਣਾ ਹੈ। ਵੇਖਦਾ ਵੀ dirba ਵਾਲਾ ਖੁਸ਼ੀ ਕਿ khushi ਦੁੱਗਿਆਂ ਵਾਲੇ ਦਾ, ਉਹ ਕਹਿੰਦੇ ਘੈਂਟ ਸੁਣੀ ਦਾ ਲਲਕਾਰਾ ਗੱਭਰੂ ਗਾਡਰ ਵਰਗੇ ਦਾ, ਹੱਥ ਕਿਲੋ ਕਿਲੋ ਦਾ ਭਾਰਾ। ਉਹ ਖੁਸ਼ੀ ਨੂੰ ਕਿੰਨਾ ਕੁ ਪਿਆਰ ਕਰਦੇ, ਇੱਕ ਲਲਕਾਰਾ ਮਾਰ ਕੇ ਦੱਸ ਦਿਓ। ਲਓ ਨੌਜਵਾਨ ਗੱਭਰੂ ਨੇ ਇਸ ਵੇਲੇ ਕਬੱਡੀ ਪਾਈ ਹੈ ਮੇਰੇ ਵੀਰੋ, ਔਰ ਪੁਆਇੰਟ ਜਿਹੜਾ ਹੈ ਨੌਜਵਾਨ ਦੀਪੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਦੀਪੇ ਨੇ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਖੇਡ ਮੈਦਾਨ ਦੇ ਵਿੱਚ ricky Kalsian ਵਾਲਾ ਵਾਧਾ ਹੋਇਆ ਹੈ। khushi dirba ਵਾਲਾ ਹੈ, hardev ਫੱਕਰ ਝੰਡੇ ਦਾ ਹੈ। ਹੁਣ ਕਿਹੜੇ ਖਿਡਾਰੀ ਨਾਲ ਮੁਕਾਬਲਾ ਹੋਵੇਗਾ, ਗੱਲ ਸਮੇਂ ਦੀ ਹੈ। hardev ਫੱਕਰ ਝੰਡੇ ਦੀ ਧਰਤੀ ਦਾ ਕਹਿੰਦੇ ਵੇਖਦਾ ਆਓ ਪੁਆਇੰਟ ਜਿਹੜਾ ricky ਨੌਜਵਾਨ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਤੇ ਅਗਲੀ ਕਬੱਡੀ ਪਾਉਣ ਦੇ ਲਈ ਮੀਤ ਨੌਜਵਾਨ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਮੀਤ Khai ਦੀ ਧਰਤੀ ਦਾ ਮੇਰੇ ਵੀਰੋ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਤਿਆਰ ਹੈ। Khai ਵਾਲਾ ਮੀਤ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਤਿਆਰ ਹੈ। ਚਾਰ ਜਾਫੀ ਵੀ ਤਿਆਰ ਨੇ, inderjeet ਤੇ ਨਾਲ ਕਹਿੰਦੇ ਰਾਜਾ ਤੇ ਨਾਲ ਨੌਜਵਾਨ sandeep ਬੱਸੀਆਂ ਦੀ ਧਰਤੀ ਦਾ। ਕਿਹੜੇ ਖਿਡਾਰੀ ਨਾਲ ਮੁਕਾਬਲਾ ਹੋਵੇਗਾ ਗੱਲ ਸਮੇਂ ਦੀ ਹੈ। ਆਓ ਵੇਖੋ ਸਾਹਮਣੇ ਬੋਲਿਆ ਹੋਇਆ ਧਾਵਾ ਤੇ ਕਹਿੰਦੇ inderjeet ਨੌਜਵਾਨ ਗੱਭਰੂ ਪੂਰੀ ਕੋਸ਼ਿਸ਼ ਕਰ ਰਿਹਾ ਜੱਫਾ ਲਾਉਣ ਦੀ। ਆਓ ਵੇਖੋ ਸਾਹਮਣੇ inderjeet Kalsian ਵਾਲਾ। ਜੇ ਤਾਂ ਮੈਚ ਤਗੜਾ ਤੇ ਇੱਕ ਲਲਕਾਰਾ ਜ਼ੋਰਦਾਰ ਮਾਰ ਦਿਓ। ਵਾਹ, ਤਗੜਾ ਮੈਚ ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਸਮੁੱਚੀ ਪ੍ਰਬੰਧਕੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹੈ ਹੈਪੀ ਉਹਨਾਂ ਦਾ। hardev ਬਈ ਨਟ jhot ਸਿਰੇ ਦਾ ਰੇਡਰ ਤਾਂ ਇੱਕ ਲਲਕਾਰਾ ਮਾਰ ਕੇ ਦੱਸ ਦਿਓ ਦਰਸ਼ਕ ਵੀਰੋ। ਨਟ jhot ਨੇ ਕਹਿੰਦੇ ਤਹਿਲਕਾ ਹੀ ਮਚਾਇਆ ਹੋਇਆ, ਸਰਾਭੇ ਦੇ ਕੱਪ ਦਾ ਵੀ ਨੌਜਵਾਨ ਬੈਸ ਰਿਹਾ ਹੈ। ਲਓ ਸਾਹਮਣੇ ਇਸ ਵੇਲੇ sandeep ਬੱਸੀਆਂ ਵਾਲਾ, ਪਰਮ gill ਕਹਿੰਦੇ ਰੂਮੀ ਵਾਲੇ ਦੀ ਟੀਮ ਦੇ ਲਈ ਖੇਡਿਆ ਇਸ ਸਾਲ ਕੈਨੇਡਾ ਦੇ ਵਿੱਚ ਇਹ ਨੌਜਵਾਨ, ਪਰ ਪੁਆਇੰਟ ਜਿਹੜਾ ਨੌਜਵਾਨ ਦੀਪੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ricky ਵਾਧਾ ਹੋਇਆ। ਤਿੰਨ ਜਾਫੀਆਂ ਦਾ ਸੈੱਟ ਲੱਗਿਆ ਹੋਇਆ ਮੇਰੇ ਵੀਰੋ। ਉਧਰ ਬਾਪੂ ਅਲਮਸਤ ਅਲਾਦੀਨ ਬਿਲਗਾ ਦਰਬਾਰ ਵੱਲੋਂ 100 ਰੁਪਿਆ ਜਿਹੜਾ ਖੁਸ਼ੀ ਦੇ ਲਈ ਪੁੱਜਿਆ। ਰੂਪਾ ਤਲਵੰਡੀ ਵਾਲਾ ਟੋਰਾਂਟੋ ਤੋਂ ਪੁੱਜਿਆ ਹੋਇਆ, ਇੰਟਰਨੈਸ਼ਨਲ ਕਬੱਡੀ ਕਲੱਬ ਵਾਲਾ। ਜਿਹੜੀ ਟੀਮ ਫਾਸਟ ਆਵੇਗੀ 2100 ਰੁਪਿਆ ਦਿੱਤਾ ਜਾਵੇਗਾ ਰੂਪੇ ਤਲਵੰਡੀ ਵਾਲੇ ਵੱਲੋਂ ਮੇਰੇ ਵੀਰੋ। ਇਧਰ ਨੌਜਵਾਨ ਨੇ ਕਬੱਡੀ ਪਾਈ ਹੈ ਇਸ ਵੇਲੇ ਕਹਿੰਦੇ ਮੀਤ Khai ਵਾਲੇ ਨੇ। ਉਧਰ ਦੇਖਦਾ ਵੀ ਜਾਫੀ ਪੂਰੀ ਕੋਸ਼ਿਸ਼ ਕਰ ਰਿਹਾ ਮੇਰੇ ਵੀਰੋ ਜਫਾ ਲਾਉਣ ਦੀ। ਪੁਆਇੰਟ ਜਿਹੜਾ ਨੌਜਵਾਨ ਮੀਤ ਆਪਣੀ ਟੀਮ ਦੇ ਲਈ Khai ਦੀ ਟੀਮ ਦੇ ਲਈ ਜੋੜਦਾ ਹੋਇਆ। ਫਸਿਆ ਪਿਆ ਮੈਚ ਦੋਨੋਂ ਟੀਮਾਂ ਦੇ ਦਰਮਿਆਨ। ਇਸ ਵੇਲੇ ਕਹਿੰਦੇ ਸਿਰੇ ਦੀ ਕਬੱਡੀ ਵੇਖੋ ਸਾਹਮਣੇ, ਯਾਰਾ ਵੱਖਰਾ ਖੁਸ਼ੀ ਇਸ ਵੇਲੇ ਕਹਿੰਦੇ ਪੂਰੀ ਗਰਮੀ ਦੇ ਵਿੱਚ ਪੱਟਾਂ ਤੇ ਥਾਪੀਆਂ ਵੱਜ ਰਹੀਆਂ ਨੇ। ਹੁਣ ਵੇਖਦਾ ਵੀ ਕਾਕੇ ਦੀ ਪਈ ਹੋਈ ਕਬੱਡੀ dirba ਵਾਲਾ, ਉਹ ਬੱਲੇ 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 ਸਵਾਦ ਕਰ ਦਿੱਤਾ। ਜਿਹਦਾ ਖੁਸ਼ੀ ਦੇ ਜੱਫਿਆਂ ਦਾ ਸਵਾਦ ਆ, ਲਲਕਾਰਾ ਮਾਰ ਦਿਓ। ਆਓ ਖੁਸ਼ੀ ਉਧਰ hardev ਮੇਰੇ ਵੀਰੋ ਗੱਲ ਵੱਖਰੀ ਬਣੀ ਪਈ ਹੈ। ਇਹ ਹੈ ਸੈਮੀ ਫਾਈਨਲ, ਜਿੱਤਾਂ ਹਾਰਾਂ ਦੇ ਫੈਸਲੇ। ਬੱਸੀਆਂ ਵਾਲਾ ਟੁੱਟ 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 ਪੈਂਦਾ, ਫੜਿਆ ਗੁੱਟ, ਵੱਜ ਗਈ ਕੈਂਚੀ। ਉਹ ਸਵਾਦ ਆ ਤੇ ਲਲਕਾਰਾ ਵੱਡਾ ਸਾਰਾ।
ਲਓ ਨਟ ਝੋੜ ਕੇ ਬੱਗੀ ਤਿੱਤਰੀ ਕਮਾਦੋ ਨਿਕਲੀ ਤੋੜਦੀ ਨੂੰ ਬਾਜ ਪੈ ਗਿਆ। ਆਹ ਮੈਚ ਕਹਿੰਦੇ ਬੁਰਜ ਦੇ ਮੇਲੇ ਦਾ ਸਿਰੇ ਦਾ ਮੈਚ ਹੈ, ਐਨ ਟੌਪ ਦਾ ਮੈਚ। ਜੇ ਮੈਚ ਵਾਕਈ ਟੌਪ ਦਾ ਤੇ ਲਲਕਾਰਾ ਵੱਡਾ ਸਾਰਾ ਮਾਰ ਦਿਓ। ਲਓ ਹੁਣ ਮੇਰੇ ਵੀਰੋ ਮੇਲਾ ਜਿਹੜਾ ਹੈ ਵੀ ਪੂਰਾ ਮੱਗ ਗਿਆ। ਮੱਖਣ ਕਹਿੰਦਾ 500 ਹੈ, ਇਹ ਖੁਸ਼ੀ ਦੇ ਲਈ ਹੈ। ਤੇ ਇਧਰ ਨੌਜਵਾਨ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਮੀਤ ਨੌਜਵਾਨ ਗੱਭਰੂ Khai ਦੀ ਧਰਤੀ ਦਾ, sandeep ਰਾਜਾ ਤੇ ਨਾਲ inderjeet. inderjeet ਨੇ ਮੁਕਾਬਲਾ ਹੋ ਗਿਆ, ਲੱਗਿਆ ਹੋਇਆ ਲੱਤੀ ਜੱਫੇ ਤੇ ਜੱਫਾ ਲੱਗ ਰਿਹਾ ਮੇਰੇ ਵੀਰੋ। ਐਨ inderjeet ਨੇ ਵੀ ਤਕੜਾ ਜੱਫਾ ਲਾਇਆ ਹੈ। ਲੈ ਵੀ ਪੁਆਇੰਟਾਂ ਮਾਰਿਆ। ਕਿੱਥੇ ਇੱਕ ਮੁਕਾਬਲਾ ਚੱਲ ਰਿਹਾ ਜਰਾ ਦੱਸੀ, ਆਪਾਂ ਸੰਗਤ ਦੇ ਨਾਲ ਸਾਂਝਾ ਹੀ ਕਰ ਲੈਣਾ ਹੈ ਕਿਉਂਕਿ ਮੈਚ ਬੜਾ ਇੰਟਰਸਟਿੰਗ ਹੈ। ਗੱਲ ਵੱਖਰੀ ਬਣੀ ਪਈ ਹੈ ਇਸ ਮੈਚ ਦੀ। ਖੁਸ਼ੀ dirba ਵਾਲਾ। ਲਓ ਬੱਲੇ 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 ਕਿ ਮਾਨ ਬੱਬਲ ਤੇ ਧੁੱਗੇ ਨੂੰ ਮਸ਼ਹੂਰ ਕਰ ਦਿੱਤਾ ਪਿੰਡ ਨੇ। ਦੁੱਗੇ ਨੂੰ ਇੱਕ ਮੈਚ ਵਿੱਚ ਜੱਫੇ ਲਾਏ 27 ਆ। ਦੁੱਗਿਆਂ ਵਾਲੇ ਜੱਟ ਦੀ ਕੌਡੀ ਵਿੱਚ ਚੜ੍ਹਾਈ ਹੈ, ਦੁੱਗਿਆਂ ਵਾਲੇ ਜੱਟ ਦੀ ਕਬੱਡੀ ਵਿੱਚ ਚੜ੍ਹਾਈ ਹੈ। ਮੱਖਣ ਵੱਲੋਂ 500 ਰੁਪਇਆ। ਆਓ ਸਾਹਮਣੇ ਫਸਵਾਂ ਮੈਚ ਦੋਨੋਂ ਟੀਮਾਂ ਦੇ ਦਰਮਿਆਨ, ਐਨ ਸਵਾਦ ਲੈ ਰਹੇ। ਇਧਰ ਲੁਹਾਰੇ ਵਾਲਾ ਵੀ ਪੁੱਜਾ ਹੈ, ਇਹ ਵੀ ਹਰ ਇੱਕ ਮੇਲੇ ਤੇ ਪੁੱਜ ਜਾਂਦਾ ਮੇਰੇ ਵੀਰੋ, ਭਾਵੇਂ ਹਨੇਰਾ ਜਿੰਨਾ ਮਰਜ਼ੀ ਹੋ ਜਾਵੇ, ਜਿਹਨੂੰ ਇਸ਼ਕ ਲੱਗ ਗਿਆ ਉਹ ਤੋਂ ਰਿਹਾ ਨਹੀਂ ਜਾਂਦਾ ਮੇਰੇ ਵੀਰੋ। ਲਓ inderjeet ਬਾਵੇ Kalsian ਵਾਲਿਆ, ਸਵਾਦ ਆ ਗਿਆ ਇਸ ਮੈਚ ਦਾ ਮੇਰੇ ਵੀਰੋ। ਇਹਨੂੰ ਕਹਿੰਦੇ ਆ ਸਿਰੇ ਦੀ ਕਬੱਡੀ ਜਿਹੜੀ ਬੁਰਜ ਹਰੀ ਸਿੰਘ ਦੇ ਵਿੱਚ ਹੋ ਰਹੀ ਹੈ। ਮੱਖਣ gill ਵੱਲੋਂ ਕਹਿੰਦੇ inderjeet ਦੇ ਲਈ 200 ਰੁਪਇਆ। ਉਧਰ ਸੁੱਖੀ ਆਲੈਂਡ ਵਾਲਾ ਉਹ ਵੀ ਪੁੱਜਾ ਹੋਇਆ, ਨਟ jhot ਛਪਾਰ ਵਾਲਾ ਮੇਰੇ ਵੀਰੋ। ਪੁਆਇੰਟ ਨਟ jhot ਦਾ। ਉਧਰ ਬਾਬਾ ਜੀ ਆ ਰਹੇ, ਕਿਹਦੇ ਲਈ ਪੈਸੇ ਦੇਣਗੇ? ਲੈ ਵੀ ਦੁੱਗਿਆ ਵਾਲਿਆ, ਇਹ ਪਿਆਰ ਹੈ ਦੁਨੀਆ ਦਾ, ਇਹ ਐਵੇਂ ਨਹੀਂ ਮਿਲਦਾ, ਵੱਡੀ ਮਿਹਨਤ ਕਰਨੀ ਪੈਂਦੀ ਹੈ ਤੇ ਜਾਂ ਫਿਰ ਸੱਚੇ ਪਾਤਸ਼ਾਹ ਦੀ ਮਿਹਰ ਹੁੰਦੀ ਹੈ, ਫਿਰ ਹੀ ਇਹ ਮਾਨ ਸਨਮਾਨ ਮਿਲਦੇ ਆ। ਦੁਨੀਆ ਤਰਸਦੀ ਹੈ ਮੇਰੇ ਵੀਰੋ। ਇਧਰ ਨੌਜਵਾਨ ਗੱਭਰੂ ਨੇ ਕਬੱਡੀ ਪਾਈ ਹੈ ਤੇ sandeep ਬਾਹੇ ਬਸੀਆਂ ਵਾਲਿਆ, ਪੁਆਇੰਟ ਕਹਿੰਦੇ sandeep ਬਸੀਆਂ ਵਾਲੇ ਦਾ, ਪੁਆਇੰਟ sandeep ਦੇ ਹਿੱਸੇ ਜੁੜਦਾ ਹੋਇਆ। ਨਟ jhot ਛਪਾਰ, ਉਹ ਬੱਲੇ ਬੱਲੇ, ਮੈਚ ਹੀ ਮੇਰੇ ਵੀਰੇ ਉਸ ਵੇਲੇ ਐਨ ਟੌਪ ਦਾ ਮੁਕਾਬਲਾ ਖੇਡਿਆ ਜਾ ਰਿਹਾ। ਇਹਨੂੰ ਕਹਿੰਦੇ ਵੀ ਸਿਰੇ ਦੀ ਕਬੱਡੀ ਇਹ ਸੈਮੀਫਾਈਨਲ ਮੈਚ ਦੇ ਵਿੱਚ ਦੇਖਣ ਨੂੰ ਮਿਲੀ ਹੈ। ਲਓ ਦੀਪਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਦੀਪੇ ਦੀ ਪਈ ਹੋਈ ਕਬੱਡੀ ਹੈ। inderjeet sandeep ਬਸੀਆਂ ਵਾਲਾ ਕਹਿੰਦੇ ਗਵਾਂਢੀ ਪਿੰਡ ਦਾ ਹੈ, ਬੁਰਜ ਹਰੀ ਸਿੰਘ ਦੀ ਟੀਮ ਦੇ ਲਈ ਖੇਡਦਾ। ਬਾਹਰ ਬਸੀਆਂ ਵਾਲਿਆ, ਪੁਆਇੰਟ sandeep ਦਾ, ਪੁਆਇੰਟ sandeep ਦਾ, ਪੁਆਇੰਟ sandeep ਦਾ।
ਬਹੁਤ ਤਕੜਾ ਮੈਚ। ਲਓ ਇਸ ਲਈ ricky ਕਬੱਡੀ ਪਾਉਣ ਦੇ ਲਈ ਵਧਾ ਹੈ। ਲੈ ਵੀ ਖੁਸ਼ੀ ਲਾਜ ਫਾਜ hardev ਲਾਵੇਗਾ ਜਾਂ ਪੁਆਇੰਟ ਰੇਡਰ ਲੈ ਕੇ ਆਵੇਗਾ ਮੇਰੇ ਵੀਰੋ, ਗੱਲ ਵੱਖਰੀ ਬਣੀ ਪਈ ਆ। ਰਾਏਕੋਟ ਦੇ ਟੂਰਨਾਮੈਂਟ ਦਾ 4 ਟਰੈਕਟਰ ਦਾ ਜੇਤੂ ਹੈ। ਵੇਖਦਾ ਵੀ ਪੁਆਇੰਟ ਇਸ ਵੇਲੇ ricky ਦਾ। ਉਹ ਬਾਈ ਕਿੰਨਾ ਕੁ ਸਵਾਦ ਆ ਰਿਹਾ, ਲਲਕਾਰਾ ਮਾਰ ਕੇ ਦੱਸ ਦਿਓ। ਲਓ ਇਸ ਵੇਲੇ ਕਹਿੰਦੇ ਨੌਜਵਾਨ ਗੱਭਰੂ ਦੀ ਪਈ ਹੋਈ ਕਬੱਡੀ ਮੇਰੇ ਵੀਰੋ, inderjeet Kalsian ਵਾਲਾ ਤੇ ਕਹਿੰਦੇ ਦੀਪੇ ਦੇ ਦਰਮਿਆਨ ਮੁਕਾਬਲਾ ਮੇਰੇ ਵੀਰੋ। ਪੁਆਇੰਟ ਇਸ ਲਈ ਦੀਪੇ ਦਾ, ਖੁਸ਼ੀ ਦੇ 3 ਜੱਫਿਆਂ ਤੇ ਸੁੱਖੀ ਆਲੈਂਡ ਰੂਪੇ ਧਾਲੀਵਾਲ ਵੱਲੋਂ ਮੇਰੇ ਵੀਰੋ 500 ਰੁਪਏ ਦਿੱਤਾ ਜਾਵੇਗਾ। hardev ਫੱਕਰ ਝੰਡੇ ਵਾਲਾ ਨੱਡ jhot ਚ ਕਹਿੰਦੇ ਅੰਨੀ ਜਾਨ ਹੈ ਮੇਰੇ ਵੀਰੋ, ਅੰਨੀ ਜਾਨ ਹੈ, ਧੱਕੜ ਰੇਡਰ। ਮੈਚ ਸਮਾਪਤ। ਜਿਹਦਾ ਸਵਾਦ ਫੁੱਲ ਹੈ ਤੇ ਖੜੇ ਹੋ ਕੇ ਲਲਕਾਰਾ ਮਾਰ ਕੇ ਦੱਸ ਦਿਓ। ਮੈਚ ਦਾ ਜੋ ਸਕੋਰਾਂ ਦਾ ਅੰਕੜਾ ਹੈ, Khai ਦੇ ਪੁਆਇੰਟ ਨੇ 14 ਤੇ Kalsian ਦੇ ਪੁਆਇੰਟ 15.5।
ਦੋਸਤੋ, ਇਹ ਮੈਚ ਤੁਸੀਂ ਦੇਖਿਆ, ਇਸ ਮੈਚ ਦੇ ਵਿੱਚੋਂ Kalsian ਦੀ ਟੀਮ ਜਿਹੜੀ ਉਹ ਵਿਨਰ ਰਹੀ ਹੈ। 1.5 ਅੰਕ ਤੇ ਉਸਨੇ ਇਸ ਮੈਚ ਨੂੰ ਜਿੱਤ ਲਿਆ। ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਮੈਚ ਸਾਡੇ ਇਸ YouTube channel ਤੇ ਅਵੇਲੇਬਲ ਨੇ। ਤੁਹਾਨੂੰ ਰਿਕੁਐਸਟ ਹੈ ਕਿ ਇਹਨਾਂ ਮੈਚਾਂ ਨੂੰ ਦੇਖਣ ਦੇ ਲਈ ਇਸ ਲਿੰਕ ਤੇ ਕਲਿੱਕ ਕਰਕੇ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸਾਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।